ਫਗਵਾੜਾ ਦੇ ਮਹੱਲਾ ਸਤਨਾਮਪੁਰਾ ਵਿਖੇ ਸਥਿਤ ਪੰਜਾਬ ਐਂਡ ਸਿੰਧ ਬੈਂਕ ਦੀ ਬਰਾਂਚ ਨੂੰ ਬੈਂਕ ਮੈਨੇਜਮੈਂਟ ਵੱਲੋਂ ਫਗਵਾੜਾ ਵਿਖੇ ਕਿਸੇ ਹੋਰ ਥਾਂ ਤੇ ਸ਼ਿਫਟ ਕੀਤੇ ਜਾਣ ਦੇ ਵਿਰੋਧ ਵਿੱਚ ਬੈਂਕ ਦੇ ਖਾਤਾ ਧਾਰਕਾਂ ਵੱਲੋਂ ਬੈਂਕ ਅੱਗੇ ਰੋਸ ਧਰਨਾ ਦਿੱਤਾ ਗਿਆ। ਇਸ ਦੌਰਾਨ ਜਿੱਥੇ ਸਮੂਹ ਖਾਤਾ ਧਾਰਕਾਂ ਨੇ ਬੈਂਕ ਮੈਨੇਜਮੈਂਟ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ, ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਇਸ ਬੈਂਕ ਵਿੱਚ ਉਹਨਾਂ ਦਾ ਕਾਫੀ ਨਿਵੇਸ਼ ਹੈ ਤੇ ਸਾਰਿਆਂ ਦੇ ਇੱਥੇ ਖਾਤੇ ਮੌਜੂਦ ਹਨ, ਜਦਕਿ ਬਹੁਤ ਸਾਰੇ ਬਜ਼ੁਰਗ ਇਸ ਬ੍ਰਾਂਚ ਵਿੱਚੋਂ ਆਪਣੀ ਪੈਨਸ਼ਨ ਪ੍ਰਾਪਤ ਕਰਦੇ ਨੇ। ਉਨ੍ਹਾਂ ਕਿਹਾ ਕਿ ਅਗਰ ਇਹ ਬੈਂਕ ਇੱਥੋਂ ਬਦਲ ਦਿੱਤੀ ਗਈ ਤਾਂ ਉਹਨਾਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪਵੇਗਾ ਤੇ ਉਹਨਾਂ ਨੂੰ ਪੈਨਸ਼ਨ ਜਾਂ ਹੋਰ ਕੰਮ ਲਈ ਸ਼ਹਿਰ ਵੱਲ ਆਉਣਾ ਪਵੇਗਾ। ਉਨ੍ਹਾਂ ਆਖਿਆ ਕਿ ਅਗਰ ਉਹਨਾਂ ਦੀ ਇਸ ਸਮੱਸਿਆ ਦਾ ਹੱਲ ਨਾ ਹੋਇਆ ਤਾਂ ਉਹ ਇਹ ਧਰਨਾ ਪ੍ਰਦਰਸ਼ਨ ਜਾਰੀ ਰੱਖਣਗੇ। ਖਾਤਾ ਧਾਰਕਾਂ ਨੇ ਚੇਤਾਵਨੀ ਦਿੱਤੀ ਕਿ ਅਗਰ ਇਸ ਬੈਂਕ ਨੂੰ ਹੋਰ ਥਾਂ ਤਬਦੀਲ ਕੀਤਾ ਗਿਆ ਤਾਂ ਉਹ ਮੇਨ ਬ੍ਰਾਂਚ ਅੱਗੇ ਇਸ ਤੋਂ ਵੀ ਵੱਡੇ ਪੱਧਰ ਤੇ ਧਰਨਾ ਦੇਣਗੇ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅਸੀਂ ਸਾਰੇ ਇਸ ਬੈਂਕ ਦੇ ਰੈਗੂਲਰ ਕਸਟਮਰ ਆ। ਸਾਡੇ ਬਹੁਤ ਸਾਰੇ ਸੇਵਿੰਗ ਅਕਾਊਂਟ ਆ, ਸਾਡੇ ਕਰੰਟ ਅਕਾਊਂਟ ਆ, ਬਹੁਤ ਸਾਰਾ ਸਾਡੇ ਇੱਥੇ ਬੈਂਕ ਦਾ ਕਾਰੋਬਾਰ ਚੱਲਦਾ। ਅਸੀਂ ਸ਼ਹਿਰ ਦੇ ਵਿੱਚੋਂ ਚੱਕ ਕੇ ਅਕਾਊਂਟ ਆਪਣੇ ਇਸ ਪਾਸੇ ਲਿਆਂਦੇ ਤਾਂ ਕਿ ਸਾਨੂੰ ਨਜ਼ਦੀਕ ਪਵੇ, ਸਾਡੀ ਸਮੱਸਿਆ ਦੂਰ ਹੋਵੇ। ਜਦ ਕਿ ਹੁਣ ਜਿਹੜਾ ਬੈਂਕ ਦਾ ਹਾਈ ਕਮਾਂਡ ਹੈ, ਉਹ ਬੈਂਕ ਨੂੰ ਇੱਥੋਂ ਬ੍ਰਾਂਚ ਨੂੰ ਸ਼ਿਫਟ ਕਰਕੇ ਜੀਟੀ ਰੋਡ ਲਿਜਾਣ ਦੀ ਕੋਸ਼ਿਸ਼ ਕਰ ਰਿਹਾ, ਜਿਹੜੀ ਕਿ ਇੱਕ ਬਹੁਤ ਵੱਡੀ ਸਮੱਸਿਆ ਸਾਡੇ ਇਲਾਕੇ ਲੋਕਾਂ ਵਾਸਤੇ ਹੈ, ਕਿਉਂਕਿ ਇਹਦੇ ਨਾਲ ਲਾਈਨਾਂ ਤੋਂ ਇੱਧਰਲਾ ਪਾਸਾ ਸਾਰਾ ਸਾਰਾ ਸ਼ਹਿਰ, ਬਹੁਤ ਸਾਰੇ ਪਿੰਡ ਇਸ ਬ੍ਰਾਂਚ ਨਾਲ ਜੁੜੇ ਹੋਏ ਆ। ਬੈਂਕ ਦੇ ਕੋਲ ਬਹੁਤ ਵੱਡਾ ਸਾਡਾ ਬੈਲੈਂਸ ਪਿਆ ਆ, ਬਹੁਤ ਵੱਡੇ ਸਾਡੇ ਡਿਪੋਜ਼ਿਟ ਪਏ ਆ। ਜੇ ਬੈਂਕ ਦੂਜੇ ਪਾਸੇ ਚਲੇ ਜਾਂਦੀ ਆ ਤੇ ਸਾਡੇ ਵਾਸਤੇ ਬੜੀ ਵੱਡੀ ਮੁਸੀਬਤ ਦਾ ਕਾਰਨ ਬਣਦੀ ਆ। ਸਾਡੀ ਬੇਨਤੀ ਆ ਕਿ ਬੈਂਕ ਨੂੰ ਜੈਸੇ ਦਾ ਤੈਸਾ ਰੱਖਿਆ ਜਾਵੇ, ਇਹਨੂੰ ਸ਼ਿਫਟ ਨਾ ਕੀਤਾ ਜਾਵੇ। ਜਿਸ ਤਰ੍ਹਾਂ ਸਾਡੇ ਮੈਡਮ ਜੀ ਜਸਵਿੰਦਰ ਕੌਰ ਜੀ, ਇਹਨਾਂ ਨੇ ਪ੍ਰਸ਼ਾਸਨ ਨੂੰ ਵਾਰਨਿੰਗ ਦਿੱਤੀ ਆ, ਅਸੀਂ ਵੀ ਵਾਰਨਿੰਗ ਦਿੰਦੇ ਆ, ਜੇਕਰ ਇਹ ਬੈਂਕ ਨੂੰ ਇੱਥੋਂ ਲਿਜਾਣ ਦੀ ਕੋਸ਼ਿਸ਼ ਕੀਤੀ ਹੈ, ਧਰਨਾ ਵੱਡੇ ਪੱਧਰ ਤੇ ਹੋਊਗਾ। ਫਿਰ ਅਸੀਂ ਸੜਕਾਂ ਤੇ ਵੀ ਉਤਰ ਸਕਦੇ ਹਾਂ, ਕਿਸੇ ਵੀ ਹੱਦ ਤੱਕ ਜਾ ਸਕਦੇ ਹਾਂ। ਇਹ ਬੈਂਕ ਇੱਥੋਂ ਨਹੀਂ ਜਾਣ ਦਿੱਤਾ ਜਾਊਗਾ। ਸਾਰੀ ਪ੍ਰਸ਼ਾਸਨ ਨੂੰ ਬੇਨਤੀ ਆ, ਬੈਂਕ ਦੀ ਹਾਈ ਕਮਾਂਡ ਨੂੰ ਬੇਨਤੀ ਆ ਵੀ ਬੈਂਕ ਨੂੰ ਇੱਥੋਂ ਨਾ ਬਦਲਿਆ ਜਾਵੇ। ਬਹੁਤ ਬਹੁਤ ਧੰਨਵਾਦ।
ਜਿਹੜਾ ਇਹ ਸਾਰਾ ਅੱਜ ਧਰਨਾ ਦਿੱਤਾ ਹੋਇਆ, ਅਣਮਿੱਥੇ ਸਮੇਂ ਲਈ ਆ ਜਾਂ ਕੋਈ ਕੁਝ ਸਮੇਂ ਲਈ ਦਿੱਤਾ ਗਿਆ?
ਸਰ, ਇਹ ਇੱਕ ਅਲਾਰਮ ਬੈਲ ਆ। ਇੱਕ ਇਹ ਪ੍ਰਸ਼ਾਸਨ ਨੂੰ, ਹਾਈ ਕਮਾਂਡ ਨੂੰ ਅਸੀਂ ਅਲਾਰਮ ਦਿੱਤਾ ਵੀ ਤੁਸੀਂ ਇਸ ਮੌਕੇ ਦੀ ਇਹਦੇ ਨੌਬਤ ਨਾ ਆਉਣ ਦਿਓ। ਜੇਕਰ ਇਹ ਨੌਬਤ ਆਉਂਦੀ ਹੈ ਤਾਂ ਵੀ ਅਸੀਂ ਹੁਣ ਮਿੱਥੇ ਸਮੇਂ ਦਾ ਧਰਨਾ ਵੀ ਦੇ ਸਕਦੇ ਹਾਂ। ਅਸੀਂ ਵੀ ਮੇਨ ਬ੍ਰਾਂਚ ਯੂਨਿਟ ਤੇ ਜਾ ਕੇ ਉਹਦੇ ਮੂਹਰੇ ਬੈਠੇ ਬੈਂਕ ਦਾ ਕਾਰੋਬਾਰ ਬੰਦ ਕਰਾਂਗੇ, ਉੱਥੇ ਲੋਕਾਂ ਦਾ ਆਉਣਾ ਜਾਣਾ ਕੰਪਲੀਟਲੀ ਤੌਰ ਤੇ ਉਹਦਾ ਘਿਰਾਓ ਕਰਾਂਗੇ। ਉਸ ਤੋਂ ਬਾਅਦ ਅਗਲਾ ਜੋ ਸਾਡੇ ਸਾਥੀ ਕਹਿਣਗੇ, ਕਿਉਂਕਿ ਇਹਦਾ ਧਰਨਾ ਆ ਕਿਸੇ ਰਾਜਨੀਤਿਕ ਪਾਰਟੀ ਦਾ ਧਰਨਾ ਨਹੀਂ, ਇਹ ਬੈਂਕ ਦੇ ਗ੍ਰਾਹਕਾਂ ਦਾ ਧਰਨਾ, ਜਿਹਦੇ ਵਿੱਚ 50% ਜਿਹੜੇ ਸਾਡੇ ਲੋਕ ਆ ਬਜ਼ੁਰਗ ਆ, ਜਿਹੜੇ ਇੱਥੇ ਬੜੀ ਮੁਸ਼ਕਲ ਨਾਲ ਤੁਰ ਕੇ ਬੈਂਕ ਪਹੁੰਚਦੇ, ਕੋਈ ਪੈਨਸ਼ਨ ਲੈਣ, ਕਈਆਂ ਲੋਕਾਂ ਦੀਆਂ ਐਫਡੀਆਂ ਪਈਆਂ, ਕਿਸੇ ਦੇ ਬੈਲੈਂਸ ਅਕਾਊਂਟ ਆ, ਬੈਂਕ ਦੇ ਸੇਵਿੰਗ ਅਕਾਊਂਟ ਆ। ਇਹ ਖਾਸ ਕਰਕੇ ਉਹਨਾਂ ਦੇ ਵੱਲੋਂ ਧਰਨਾ ਆ, ਕਿਸੇ ਰਾਜਨੀਤਿਕ ਪਾਰਟੀ ਦਾ ਧਰਨਾ ਨਹੀਂ। ਇਸ ਕਰਕੇ ਜੇ ਪ੍ਰਸ਼ਾਸਨ, ਤੁਹਾਨੂੰ ਪਤਾ ਹੀ ਆ, ਜੇ ਪ੍ਰਸ਼ਾਸਨ ਤੇ ਨਹੀਂ ਮੰਨਦਾ ਤਾਂ ਫਿਰ ਜਿਹੜੀ ਜਨਤਾ ਆ, ਜਨਤਾ ਜਨਾਰਦਨ ਜਿਹੜੀ ਆ, ਉਹ ਰੱਬ ਦਾ ਰੂਪ ਹੁੰਦਾ। ਫਿਰ ਉਹ ਕਿਸੇ ਵੀ ਤਰੀਕੇ ਨਾਲ ਜਿਹੜਾ ਅਸੀਂ ਇਸ ਬੈਂਕ ਨੂੰ ਦੂਜੇ ਪਾਸੇ ਜਾਣ ਨਹੀਂ ਦੇਣਾ।
ਅੱਜ ਅਸੀਂ ਰੋਸ ਵਜੋਂ ਜਿਹੜਾ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਜਿਹੜੇ ਬਜ਼ੁਰਗ ਲੋਕ ਨੇ ਉਹਨਾਂ ਦੇ ਲਈ ਜਿਹੜੀ ਪੈਨਸ਼ਨ ਲੈਣ ਜਾਣ ਦੇ ਲਈ ਬਹੁਤ ਮੁਸ਼ਕਲਾਂ ਆਉਂਦੀਆਂ ਆ, ਕਿਉਂਕਿ ਸਤਨਾਮਪੁਰਾ ਦੇ ਵਿੱਚ ਇੱਕ ਹੀ ਬੈਂਕ ਆ। ਇਹ ਬੈਂਕ ਦੇ ਨਾਲ ਨਾਲ 35 ਪਿੰਡ ਲੱਗਦੇ ਨੇ, 13 ਵਾਰਡ ਲੱਗਦੇ ਨੇ। ਬਹੁਤ ਜ਼ਿਆਦਾ ਲੋਕਾਂ ਲਈ ਮੁਸ਼ਕਲ ਆ। ਇਹਨਾਂ ਲੋਕਾਂ ਦੀ ਮੁਸ਼ਕਲ ਨੂੰ ਦੇਖਦੇ ਹੋਏ ਅੱਜ ਜਿਹੜਾ ਰੋਸ ਪ੍ਰਦਰਸ਼ਨ ਸ਼ੁਰੂ ਕੀਤਾ ਗਿਆ ਆ। ਜੇਕਰ ਇਹ ਬੈਂਕ ਇੱਥੋਂ ਸ਼ਿਫਟ ਕਰਦੇ ਆ ਤੇ ਅਸੀਂ ਇਸ ਲਈ ਇਹ ਜਿਹੜਾ ਸੰਘਰਸ਼ ਜਾਰੀ ਰੱਖਾਂਗੇ, ਕਿਉਂਕਿ ਲੋਕ ਜਿਹੜੇ ਆ ਆਪਣੇ ਬੱਚੇ ਕਈ ਵਾਰ ਨਹੀਂ ਘਰ ਹੁੰਦੇ, ਜਿਹੜੇ ਬਜ਼ੁਰਗ ਲੇਡੀਜ਼ ਆ ਉਹਨਾਂ ਨੂੰ ਪੈਨਸ਼ਨ ਲੈਣ ਜਾਣ ਲਈ ਬਹੁਤ ਮੁਸ਼ਕਲਾਂ ਆਉਂਦੀਆਂ ਆ। ਇਸ ਕਰਕੇ ਇਹ ਆਪਾਂ ਜਿੰਨੇ ਵੀ ਮੇਰੇ ਨਾਲ ਸੀਨੀਅਰ ਸਿਟੀਜ਼ਨ ਖੜੇ ਆ, ਤੁਸੀਂ ਦੇਖ ਸਕਦੇ ਆ ਕਿ ਕਈ ਵਾਰ ਇਹਨਾਂ ਲੋਕਾਂ ਲਈ ਬਹੁਤ ਮੁਸ਼ਕਲ ਆਉਂਦੀ ਆ। 40-50 ਰੁਪਏ ਤੋਂ ਘੱਟ ਰਿਕਸ਼ਾ ਨਹੀਂ ਹੁੰਦਾ ਹੈਗਾ। ਉਹ ਵਿਚਾਰੇ ਇੱਕ ਪਾਸੇ ਤਾਂ ਪੈਨਸ਼ਨ ਲੈਣ ਜਾਂਦੇ ਹੁੰਦੇ ਆ, ਦੂਜੇ ਪਾਸੇ 50 ਰੁਪਏ ਦਾ ਰਿਕਸ਼ਾ ਕਰਕੇ ਜਾਣਗੇ, ਉਹਨਾਂ ਲਈ ਬਹੁਤ ਵੱਡੀ ਮੁਸ਼ਕਲ ਆ। ਇੱਥੇ ਬਹੁਤ ਸਾਰੇ ਜਿਹੜੇ 1000 ਤੋਂ ਵੱਧ ਲੋਕ ਜਿਹੜੇ ਲਾਭਪਾਤਰੀ ਆ ਉਹ ਪੈਨਸ਼ਨ ਲੈ ਰਹੇ ਨੇ, ਚਾਹੇ ਉਹ ਬੁਢਾਪਾ ਪੈਨਸ਼ਨ ਆ, ਚਾਹੇ ਉਹ ਵਿਧਵਾ ਪੈਨਸ਼ਨ ਆ, ਚਾਹੇ ਹੋਰ ਬੈਂਕ ਸੰਬੰਧੀ ਸਹੂਲਤਾਂ ਆ, ਉਹਨਾਂ ਦੇ ਲਈ ਸਾਨੂੰ ਬਹੁਤ ਵੱਡੀ ਮੁਸ਼ਕਲ ਆ ਰਹੀ ਆ। ਅਸੀਂ ਇਹੀ ਅਪੀਲ ਕਰਾਂਗੇ ਕਿ ਇਹ ਜਿਹੜੀ ਬੈਂਕ ਆ ਇੱਥੇ ਹੀ ਹੋਣੀ ਚਾਹੀਦੀ ਆ ਤੇ ਇੱਥੇ ਹੀ ਲੋਕਾਂ ਦੇ ਕੰਮ ਹੋਣ। ਜੇਕਰ ਇਹ ਸ਼ਿਫਟ ਕਰਨਗੇ ਤਾਂ ਅਸੀਂ ਇਸ ਲਈ ਧਰਨਾ ਲਾਵਾਂਗੇ, ਰੋਸ ਪ੍ਰਦਰਸ਼ਨ ਕਰਾਂਗੇ। ਅੱਜ ਅਸੀਂ ਥੋੜਾ ਜਿਹਾ ਛੋਟੇ ਜਿਹੇ ਮੈਸੇਜ ਦੇ ਉੱਤੇ ਇਕੱਠੇ ਹੋਏ ਆ। ਜੇਕਰ ਇਹ ਬੈਂਕ ਸ਼ਿਫਟ ਹੋਊਗੀ ਤਾਂ ਅਸੀਂ ਬਹੁਤ ਸਾਰੇ ਵੱਡੇ ਪ੍ਰਦਰਸ਼ਨ ਕਰਾਂਗੇ ਤੇ ਇਹਦੇ ਲਈ ਬੈਂਕ ਰੋਕਣ ਦੇ ਲਈ ਆਪਾਂ ਇਹ ਉਪਰਾਲੇ ਕਰਦੇ ਰਵਾਂਗੇ। ਧੰਨਵਾਦ।